ਸਾਰਗ ਮਹੱਲਾ ਪੰਜਵਾ। ਜਾ ਕੈ RAM ਕੋ ਬਲ ਹੋਇ।
ਜਾ ਕੈ RAM ਕੋ, ਇਥੇ ਵਿਸਰਾਮ, ਬਲ ਹੋਏ।
ਸਗਲ ਮਨੋਰਥ ਪੂਰਨ ਤਾਹੂ ਕੇ, ਦੂਖ ਨਾ ਵਿਆਪੈ ਕੋਇ। ਰਹਾਉ। ਜੋ ਜਨ ਭਗਤ ਦਾਸ ਨਿਜ ਪ੍ਰਭ ਕਾ, ਸੁਣ ਜੀਵਾ ਤਿਸ ਸੋਇ। ਉਦਮ ਕਰੋ ਦਰਸ਼ਨ ਪੇਖਣ ਕੋ, ਕਰਮ ਪ੍ਰਾਪਤ ਹੋਇ। ਗੁਰ ਪ੍ਰਸਾਦੀ ਦ੍ਰਿਸ਼ਟ ਨਿਹਾਰੋ, ਦੂਸਰ ਨਾਹੀ ਕੋਇ। ਦਾਨ ਦੇਹ ਨਾਨਕ ਆਪਣੇ ਕੋ, ਚਰਨ ਜੀਵਾ ਸੰਤ ਧੋਇ।
ਸਾਰਗ ਮਹੱਲਾ ਪੰਜਵਾ। ਜੀਵਤ RAM ਕੇ ਗੁਣ ਗਾਏ।
ਚਰਨ ਜੀਵਾ।
ਕਰੋ ਕਿਰਪਾ ਗੋਪਾਲ ਬੀਠੁਲੇ, ਬਿਸਰ ਨਾ ਕਬ ਹੀ ਜਾਏ। ਰਹਾਉ। ਮਾਨ ਤਾਨ ਧਨ ਸਭ ਤੁਮਰਾ ਸੁਆਮੀ, ਆਨ ਨਾ ਦੂਜੀ ਜਾਏ। ਜਿਉ ਤੂੰ ਰਖ ਹੈ ਤਿਵ ਹੀ ਰਹਿਣਾ, ਤੁਮਰਾ ਪਹਿਨੈ ਖਾਏ। ਸਾਧ ਸੰਗਤ ਕੈ ਬਲ ਬਲ ਜਾਈ, ਬਹੁੜ ਨਾ ਜਨਮਾ ਧਾਇ। ਨਾਨਕ ਦਾਸ ਤੇਰੀ ਸਰਣਾਈ।
ਨਾਨਕ ਦਾਸ।
ਨਾਨਕ ਦਾਸ ਤੇਰੀ ਸਰਣਾਈ। ਜੋ ਭਾਵੈ ਤਿਵੈ ਚਲਾਏ। ਸਰਗ ਮਹੱਲਾ ਪੰਜਵਾ। ਮਨ ਰੇ ਨਾਮ ਕੋ ਸੁਖ ਸਾਰ, ਆਨ ਕਾਮ ਵਿਕਾਰ ਮਾਇਆ ਸਗਲ ਦੀ ਸਹਿਚਾਰ। ਰਹਾਉ। ਗ੍ਰਹਿ ਅੰਧ ਕੂਪ ਪਤਿਤ ਪ੍ਰਾਣੀ, ਨਰਕ ਘੋਰ ਗੁਬਾਰ। ਅਨਿਕ ਜੋਨੀ ਭ੍ਰਮਤ ਹਾਰਿਓ, ਭ੍ਰਮਤ ਬਾਰੰਬਾਰ। ਪਤਿਤ ਪਾਵਨ ਭਗਤ ਬਸ਼ਲ, ਦੀਨ ਕਿਰਪਾ ਧਾਰ। ਕਰ ਜੋੜ ਨਾਨਕ ਦਾਨ ਮੰਗੈ, ਸਾਧ ਸੰਗ ਉਧਾਰ।
ਸਾਰਗ ਮਹੱਲਾ ਪੰਜਵਾ। ਬਿਰਾਜਿਤ RAM ਕੋ ਪ੍ਰਤਾਪ।
ਹਾਂ, ਬਿਰਾਜਿਤ ਪਦ ਤੇ ਵਿਸਰਾਮ ਲਾਉਣਾ ਹੈ। ਬਿਰਾਜਿਤ RAM ਕੋ ਪ੍ਰਤਾਪ।
ਆਦ ਬਿਆਦ ਉਪਾਦ ਸਭ ਨਾਸੀ, ਬਿਨਸੇ ਤੀਨੈ ਤਾਪ। ਰਹਾਉ।
ਬਿਨਸੇ ਤੀਨੈ ਤਾਪ।
ਤ੍ਰਿਸ਼ਨਾ ਬੁਝੀ ਪੂਰਨ ਸਭ ਆਸਾ।
ਹਾਂ, ਤ੍ਰਿਸ਼ਨਾ ਬੁਝੀ ਪੂਰਨ ਸਭ ਆਸਾ।
ਚੂਕੇ ਸੋਗ ਸੰਤਾਪ। ਗੁਣ ਗਾਵਤ ਅਚੁੱਤ ਅਬਨਾਸੀ, ਮਨ ਤਨ ਆਤਮ ਧਰਾਪ। ਕਾਮ ਕ੍ਰੋਧ ਲੋਭ ਮਦ ਮਤਸਰ, ਸਾਧੂ ਕੈ ਸੰਗ ਖਾਪ।
ਭਗਤ ਵਛਲ ਭੈ ਕਾਟਣ ਹਾਰੇ, ਨਾਨਕ ਕੇ ਮਾਈ ਬਾਪ।
ਸਾਰਗ ਮਹੱਲਾ ਪੰਜਵਾ। ਆਤੁਰ ਨਾਮ ਬਿਨ ਸੰਸਾਰ।
ਆਤੁਰ ਪਦ ਤੇ ਹੀ ਵਿਸਰਾਮ ਲਾਉਣਾ ਹੈ। ਆਤੁਰ ਨਾਮ ਵੇਨ ਸੰਸਾਰ, ਵਿਆਕੁਲ ਹੋ ਗਿਆ, ਵਿਆਕੁਲ ਹੋ ਰਿਹਾ ਹੈ, ਲਾਚਾਰ ਹੋ ਰਿਹਾ ਹੈ ਨਾਮ ਤੋਂ ਬਿਨਾ ਸੰਸਾਰ।
ਤ੍ਰਿਪਤ ਨਾ ਹੋਵਤ ਕੂਕਰੀ ਆਸਾ।
ਤ੍ਰਿਪਤ ਨਾ ਹੋਵਤ ਕੂਕਰੀ ਆਸਾ।
ਇਤ ਲਾਗੋ ਵਿਖਿਆ ਛਾਰ। ਰਹਾਉ। ਪਾਇ ਠਗੌਰੀ ਆਪ ਭੁਲਾਇਓ, ਜਨਮਤ ਬਾਰੋ ਬਾਰ। ਹਰ ਕਾ ਸਿਮਰਨ ਨਿਮਖ ਨਾ ਸਿਮਰਿਓ, ਜਮ ਕੰਕਰ ਕਰਤ ਖੁਆਰ। ਹੋਹ ਕਿਰਪਾਲ ਦੀਨ ਦੁਖ ਭੰਜਨ, ਤੇਰਿਆ ਸੰਤਹ ਕੀ ਰਾਵਾਰ।
ਤੇਰਿਆ ਸੰਤਹ ਕੀ ਰਾਬਾਰ।
ਨਾਨਕ ਦਾਸ ਦਰਸ ਪ੍ਰਭ ਜਾਚੈ, ਮਨ ਤਨ ਕੋ ਆਧਾਰ।
ਸਾਰਗ ਮਹੱਲਾ ਪੰਜਵਾ। ਮੈਲਾ ਹਰ ਕੇ ਨਾਮ ਬਿਨ ਜੀਉ।
ਇਹ ਮੈਲਾ ਪਦ ਤੇ ਵਿਸਰਾਮ ਲਾਉਣਾ ਹੈ। ਮੈਲਾ ਹਰ ਕੇ ਨਾਮ ਬਿਨ ਜੀਉ।
ਤੇਨ ਪ੍ਰਭ ਸਾਚੈ ਆਪ ਭੁਲਾਇਆ, ਬਿਖੈ ਠਗੌਰੀ ਪੀਉ। ਰਹਾਉ। ਕੋਟ ਜਨਮ ਭ੍ਰਮ ਤੋ ਬਹੁ ਭਾਂਤੀ, ਥੇਤ ਨਹੀਂ ਕਤਹੂ ਪਾਈ। ਪੂਰਾ ਸਤਿਗੁਰ ਸਹਿਜ ਨਾ ਭੇਟਿਆ, ਸਾਕਤ ਆਵੈ ਜਾਈ। ਰਾਖ ਲੇਹ ਪ੍ਰਭ ਸਮ੍ਰਿਥ ਦਾਤੇ, ਤੁਮ ਪ੍ਰਭ ਅਗਮ ਅਪਾਰ। ਨਾਨਕ ਦਾਸ ਤੇਰੀ ਸਰਣਾਈ, ਭਵਜਲ ਉਤਰਿਓ ਪਾਰ।
ਸਾਰਗ ਮਹੱਲਾ ਪੰਜਵਾ। ਰਮਣ ਕਉ RAM ਕੇ ਗੁਣ ਬਾਦ। ਇਹ ਰਮਣ ਕਉ ਇੱਥੇ ਵਿਸਰਾਮ ਲਾਉਣਾ ਹੈ। RAM ਕੇ ਗੁਣ ਬਾਦ। ਸਾਧ ਸੰਗ ਧਿਆਈਐ ਪਰਮੇਸ਼ਰ, ਅੰਮ੍ਰਿਤ ਜਾ ਕੇ ਸਵਾਦ। ਰਹਾਉ। ਸਿਮਰਤ ਏਕ ਅਚੁੱਤ ਅਬਿਨਾਸੀ, ਬਿਨਸੇ ਮਾਇਆ ਮਾਦ। ਸਹਿਜ ਆਨੰਦ ਅਨਹਦ ਧੁਨ ਬਾਣੀ, ਬਹੁਰ ਨ ਭਏ ਬਿਖਾਦ। ਬਿਖਾਦ ਦੱਦੇ ਨਾਲ ਬੋਲਣਾ, ਬਿਖਾਦ ਨਹੀਂ ਕਹਿ ਦੇਣਾ ਧੱਦਾ ਲਾ ਕੇ। ਸਨਕਾਦਿਕ ਬ੍ਰਹਮਾਦਿਕ ਗਾਵਤ, ਗਾਵਤ ਸੋਕ ਪ੍ਰਹਿਲਾਦ, ਇਹ ਵਿਸਰਾਮ। ਸਨਕਾਦਿਕ ਬ੍ਰਹਮਾਦਿਕ ਗਾਵਤ, ਇੱਥੇ ਵਿਸਰਾਮ। ਗਾਵਤ ਸੋਕ ਪ੍ਰਹਿਲਾਦ। ਪੀਵਤ ਅਮਿਓ ਮਨੋਹਰ ਹਰ ਰਸ, ਜਪ ਨਾਨਕ ਹਰ ਬਿਸਮਾਦ।
ਸਾਰਗ ਮਹੱਲਾ ਪੰਜਵਾ। ਕੀਨੇ ਪਾਪ ਕੇ ਬਹੁ ਕੋਟ।
ਕੀਨੇ, ਇੱਥੇ ਵਿਸਰਾਮ ਨੇ ਦੇ ਹੇਠਾਂ ਹਲੰਤ ਲੱਗਿਆ, ਕੱਕੇ ਨੂੰ ਭਾਰਾ ਨਹੀਂ ਕਰਨਾ ਹੈ। ਕੀਨੇ ਪਾਪ ਕੇ ਬਹੁ ਕੋਟ।
ਦਿਨ ਸਰਾਨੀ ਥਕਤ ਨਾਹੀ ਕਤਹਿ ਨਾਹੀ ਛੋਟ। ਰਹਾਉ। ਮਹਾ ਬਜਰ ਬਿਖ ਬਿਆਦੀ ਸਿਰ ਉਠਾਈ ਪੋਟ। ਉਗਰ ਗਈਆਂ ਖਿਨਹਿ ਭੀਤਰ।
ਉਗਰ ਗਈਆਂ ਖਿਨਹਿ ਭੀਤਰ।
ਜਮਹਿ ਗਰਾਸੇ ਝੋਟ।
ਜਮਹਿ ਗਰਾਸੇ ਝੋਟ, ਜਮਹਿ ਤੇ ਯਮਕ ਲਾ ਦੋ, ਜਮਹਿ ਗਰਾਸੇ ਝੋਟ।
ਪਾਸ ਪ੍ਰੇਤ ਉਸ਼ਟ ਗਰਦਬ ਅਨਕ ਜੋਨੀ ਲੇਟ।
ਗਰਦਬ।
ਭਜ ਸਾਧ ਸੰਗ ਗੋਬਿੰਦ ਨਾਨਕ ਕਾਛ ਨਾ ਲਾਗੈ ਫੇਟ।
ਸਾਰਗ ਮਹੱਲਾ ਪੰਜਵਾ। ਅੰਧੇ ਖਾਵਹਿ ਬਿਸੂ ਕੀ ਗਟਾਕ।
ਖਾਵਹਿ ਪਦ ਤੇ ਵਿਸਰਾਮ ਹੈ।
ਨੈਣ ਸ਼ਰਵਣ ਸਰੀਰ ਸਭ ਹੁਟਿਓ, ਸਾਸ ਗਇਓ ਤਤ ਘਾਟ। ਰਹਾਉ। ਅਨਾਥ ਰਜਾਨ ਉਦਰ ਲੈ ਪੋਖੈ।
ਅਨਾਥ ਰਈਆਣ ਉਦਰ ਲੈ ਪੋਖੈ।
ਮਾਇਆ ਗਈਆ ਹਾਟ। ਕਿਲ ਬਿਖ ਕਰਤ ਕਰਤ ਪਛੁਤਾਵਹਿ, ਕਬਹੁ ਨ ਸਾਕੈ ਛਾਟ। ਨਿੰਦਕ ਜਮਦੂਤੀ ਆਏ ਸੰਘਾਰਿਓ, ਨਿੰਦਕ ਜਮਦੂਤੀ ਆਏ ਸੰਘਾਰਿਓ, ਦੇਵਹਿ ਮੂਡ ਉੱਪਰ ਮਟਾਕ।
ਨਿੰਦਕ ਜਮ ਦੂਤੀ ਆਏ ਸੰਘਾਰਿਓ, ਇੱਥੇ ਵਿਸਰਾਮ। ਦੇਵ ਹੈ ਮੂੰਹ ਉੱਪਰ ਮਟਾਕ।
ਨਾਨਕ ਆਪਨ ਕਟਾਰੀ ਆਪਸ ਕੋ ਲਾਈ।
ਆਪਨੀ ਆਪਨ, ਨਾਨਕ ਇੱਥੇ ਯਮਕ ਲਾ ਦੇਣੀ ਹੈ। ਆਪਨ ਕਟਾਰੀ ਆਪਸ ਕੋ ਲਾਈ, ਇੱਥੇ ਵਿਸਰਾਮ।
ਨਾਨਕ ਆਪਨ ਕਟਾਰੀ ਆਪਸ ਕੋ ਲਾਈ, ਮਨ ਆਪਣਾ ਕੀਨੋ ਫਾਟ।
ਸਾਰਗ ਮਹੱਲਾ ਪੰਜਵਾ। ਟੂਟੀ ਨਿੰਦਕ ਕੀ ਆਦ ਬੀਚ।
ਹਾਂ, ਟੂਟੀ ਨਿੰਦਕ ਕੀ, ਇੱਥੇ ਵਿਸਰਾਮ। ਅੱਧ ਬੀਚ।
ਜਾਨ ਕਾ ਰਾਖਾ ਆਪ ਸੁਆਮੀ, ਬੇਮੁਖ ਕੋ ਆਏ ਪਹੁੰਚੀ ਮੀਚ।
ਹਾਂ, ਬੇਮੁਖ ਕੋ ਆਏ ਪਹੁੰਚੀ ਮੀਚ, ਪਹੁੰਚੀ ਬੋਲਣਾ ਹੈ।
ਬਲੈਂਕ।
ਰਹਾਉ। ਉਸ ਕਾ ਕਹਿਆ ਕੋਇ ਨਾ ਸੁਣਾਈ, ਕਹੀ ਨਾ ਬੈਸਣ ਪਾਵੈ। ਈਹਾ ਦੁਖ ਆਗੈ ਨਰਕ ਭੁੰਚੈ, ਬਹੁ ਜੋਨੀ ਭਰਮਾਵੈ। ਪ੍ਰਗਟ ਭਇਆ ਖੰਡੀ ਬ੍ਰਹਮੰਡੀ, ਕੀਤਾ ਆਪਣਾ ਪਾਇਆ।
ਆਪਣਾ।
ਕੀਤਾ ਆਪਣਾ ਪਾਇਆ।
ਕੀਤਾ ਆਪਣਾ ਪਾਇਆ। ਨਾਨਕ ਸਰਨ ਨਿਰਭਉ ਕਰਤੇ ਕੀ, ਅਨੰਦ ਮੰਗਲ ਗੁਣ ਗਾਇਆ।